J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ। ਖਬਰ ਦੁਨੀਆ ਦੀ ਮਹਾਨ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਲਾਈਵ ਅਪਡੇਟ, ਜਿੱਥੇ ਕਿ ਬਿਜਲੀ ਦਾ ਸਿਸਟਮ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਜਾਂ ਕਹਿ ਦਈਏ ਬੱਤੀ ਗੁੱਲ ਹੋ ਚੁੱਕੀ ਹੈ। ਕੁਝ ਕੁ ਸਮੇਂ ਤੋਂ ਦਿਨ ਹੋਵੇ ਭਾਵੇਂ ਰਾਤ, ਬਿਜਲੀ ਦੇ ਵੱਡੇ ਵੱਡੇ ਕੱਟ ਲਗਾਏ ਜਾ ਰਹੇ ਹੈ, ਜਿਸ ਤੋਂ ਹਰ ਵਰਗ ਦੇ ਲੋਕੀ ਜਿਹੜੇ ਦੁਖੀ ਹੈ, ਬੱਚੇ ਵੀ ਬਹੁਤ ਜ਼ਿਆਦਾ ਜਿਹੜੇ ਪਰੇਸ਼ਾਨ ਹੋ ਰਹੇ ਹਨ ਤੇ ਇਨਵੇਟਰ ਵੀ ਜਿਹੜੇ ਜਵਾਬ ਦੇ ਗਏ ਹਨ। ਅਤੇ ਹੋਰ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਥੇ ਕਿੱਥੇ ਪੰਜਾਬ ਦੇ ਵਿੱਚ ਬੱਤੀ ਗੁੱਲ ਹੈ। ਜੇ ਗੱਲ ਕਰੀਏ ਰੋਪੜ ਦਾ ਥਰਮਲ ਪਲਾਂਟ, ਜਿਹੜਾ ਬਿਜਲੀ ਪੂਰੀ ਪੈਦਾ ਕਰ ਰਿਹਾ, ਆਪਣੀ ਸਮਰੱਥਾ ਤੋਂ ਵੱਧ ਕੇ ਬਿਜਲੀ ਪੂਰੀ ਪੈਦਾ ਕਰ ਰਿਹਾ ਹੈ। ਬਿਜਲੀ ਗ੍ਰਿਡ ਦੇ ਵਿੱਚ ਵਾਰ-ਵਾਰ ਖਰਾਬੀ ਆਉਣ ਦਾ ਕਾਰਨ ਘਰਾਂ ਦੇ ਵਿੱਚ ਵਧਿਆ ਬਿਜਲੀ ਦਾ ਓਵਰਲੋਡ ਦੱਸਿਆ ਜਾ ਰਿਹਾ ਹੈ, ਪਰ ਪਬਲਿਕ ਨੇ ਆਪਣੇ ਘਰਾਂ ਦਾ ਜਿਹੜਾ ਲੋਡ ਵੀ ਵਧਾਇਆ ਅਤੇ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਪ੍ਰਤੀ ਕਿਲੋਵਾਟ ਦੇ ਹਿਸਾਬ ਨਾਲ ਲੋਡ ਵਧਾ ਕੇ ਪੈਸੇ ਵੀ ਜਮ੍ਹਾਂ ਕਰਵਾਏ। ਤੇ ਹੁਣ ਕਮੀਆਂ ਕਿੱਥੇ ਨੇ? ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਠੀਕ ਕੀਤਾ ਜਾਵੇ ਜਾਂ ਬਿਜਲੀ ਦੇ ਗ੍ਰਿਡਾਂ ਨੂੰ ਜਿਹੜਾ ਅਪਗ੍ਰੇਡ ਕੀਤਾ ਜਾਵੇ, ਜਿਸ ਤਰ੍ਹਾਂ ਲੋਡ ਵਧਿਆ ਹੈ ਉਸ ਅਨੁਸਾਰ ਉਸ ਨੂੰ ਅਪਗ੍ਰੇਡ ਕੀਤਾ ਜਾਵੇ ਅਤੇ ਸ਼੍ਰੀ ਚਮਕੌਰ ਸਾਹਿਬ ਦੀ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤਾਂ ਜੋ ਇੰਨੀ ਜ਼ਿਆਦਾ ਪਰੇਸ਼ਾਨੀ ਕਿਸੇ ਨੂੰ ਨਾ ਹੋ ਸਕੇ, ਕਿਉਂਕਿ ਜਿਹੜੇ ਬਿਜਲੀ ਦੇ ਕੱਟ ਆ ਉਹ ਬਹੁਤ ਹੀ ਜ਼ਿਆਦਾ ਹੋ ਚੁੱਕੇ ਹੈ ਅਤੇ ਨਾ ਸਹਿਣ ਜੋਗੇ ਹੋ ਚੁੱਕੇ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਸ਼੍ਰੀ ਚਮਕੌਰ ਸਾਹਿਬ ਦੀ ਬਿਜਲੀ ਦੀ ਇਹ ਸਮੱਸਿਆ ਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਅਤੇ ਪੰਜਾਬ ਦੇ ਵਿੱਚ ਹੋਰ ਕਿੱਥੇ-ਕਿੱਥੇ, ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਿਜਲੀ ਨਹੀਂ ਆਉਂਦੀ, ਦਿਨ ਨੂੰ ਜਾਂ ਰਾਤ ਨੂੰ ਨਹੀਂ ਆਉਂਦੀ, ਉਹ ਵੀ ਸਾਰੇ ਇਸ ਪੋਸਟ ਤੇ ਕਮੈਂਟ ਕਰਕੇ ਦੱਸਿਓ। J R C live T V Facebook page ਨੂੰ ਵੀ ਸਾਰੇ ਫੋਲੋ ਕਰ ਲਿਓ, ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਉਂਦੀ ਰਹੇਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।